ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਚਾਰ ਪੰਕਤੀਆਂ guru gobind singh ji ਦੇ ਉੱਪਰ ਮਤਲਬ ਕਿ ਗਾ ਕੇ ਸੁਣਾਵਾਂਗੇ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵਹ ਕਮ ਹੈ। ਹਰ ਚੰਦ ਮੇਰੇ ਹਾਥ ਮੈਂ ਪੁਰਜੋਰ ਕਲਮ ਹੈ, ਹਰ ਚੰਦ ਮੇਰੇ ਹਾਥ ਮੈਂ ਪੁਰਜੋਰ ਕਲਮ ਹੈ, ਸਤਿਗੁਰ ਕੇ ਲਿਖੂੰ ਵਸਬ ਕਹਾਂ ਤਾਂਬੇ ਕਰਮ ਹੈ। ਇੱਕ ਆਂਖ ਸੇ ਬੁਲਬੁਲਾ ਕੁੱਲ ਬਹਿਰ ਕੋ ਦੇਖੇ, ਇੱਕ ਆਂਖ ਸੇ ਬੁਲਬੁਲਾ ਕੁੱਲ ਬਹਿਰ ਕੋ ਦੇਖੇ, ਸਾਹਿਲ ਕੋ ਜਾਂ ਮੰਝਧਾਰ ਕੋ ਜਾਂ ਲਹਿਰ ਕੋ ਦੇਖੇ, ਸਾਹਿਲ ਕੋ ਜਾਂ ਮੰਝਧਾਰ ਕੋ ਜਾਂ ਲਹਿਰ ਕੋ ਦੇਖੇ। ਇਸ ਵਿੱਚ ਕਿਹਾ ਗਿਆ ਹੈ ਕਿ ਵੀ ਨਾਨਕ ਦੀ ਕਸਮ ਹੈ ਵੀ ਜਿੰਨੀ ਵੀ ਹੋ ਸਕੇ guru gobind singh ji ਦੀ ਆਪਾਂ ਤਾਰੀਫ ਕਰੀਏ ਓਨੀ ਹੀ ਘੱਟ ਹੈ, ਕਿਉਂਕਿ ਉਹ ਬਹੁਤ ਬਹਾਦਰ ਸਨ। ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ, ਲੇਕਿਨ ਫਿਰ ਵੀ ਉਹਨਾਂ ਦੀ ਅੱਖ 'ਚੋਂ ਹੰਝੂ ਨਹੀਂ ਆਇਆ ਅਤੇ ਉਹ ਸਾਰਾ ਕੁਛ ਆਪਦੇ ਅੱਖੀਂ ਦੇਖਦੇ ਰਹੇ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।